ਟਲਾਡਾ ਦੀ ਇਹ ਬੱਚੀ ਹਰ ਪੁਨੀਤ ਕੌਰ ਜਿਸ ਨੇ ਇੱਕ ਟੈਲੈਂਟ ਸ਼ੋਅ ਇਸ ਵਿੱਚ ਕਿੰਨਾ ਹੈ ਦਮ ਦੇ ਵਿੱਚ ਆਪਣੀ ਕੈਟਾਗਰੀ ਦੇ ਵਿੱਚ ਸਿੰਗਿੰਗ ਟਾਈਟਲ ਜਿੱਤਿਆ ਹੈ। ਆਓ ਮਿਲਦੀਆਂ ਇਸ ਬੱਚੀ ਨੂੰ ਔਰ ਇਸ ਦੇ ਪਰਿਵਾਰ ਨੂੰ। ਬੇਟਾ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਵਧਾਈਆਂ ਤੁਸੀਂ ਇੱਕ ਵੱਡੇ ਇਵੈਂਟ ਦੇ ਵਿੱਚ ਵਿਜੇ ਪ੍ਰਾਪਤ ਕੀਤੀ ਹੈ। ਤੁਸੀਂ ਅਵਾਰਡ ਲੈ ਕੇ ਆਏ ਹੋ। ਤਾਂ ਕਿਵੇਂ ਦਾ ਫੀਲ ਕਰ ਰਹੇ ਹੋ? ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮੈਂ ਮਿਹਨਤ ਬਹੁਤ ਜ਼ਿਆਦਾ ਕੀਤੀ ਸੀ ਇਸ ਲਈ ਫਿਰ ਜਦੋਂ ਮਿਹਨਤ ਦਾ ਫਲ ਮਿਲਦਾ ਤਾਂ ਖੁਸ਼ੀ ਬਹੁਤ ਹੁੰਦੀ ਹੈ। ਮੈਨੂੰ ਬਹੁਤ ਵਧੀਆ ਲੱਗ ਰਿਹਾ। ਅੱਛਾ ਜਦੋਂ ਇਸ ਇਵੈਂਟ ਦੇ ਲਈ ਅਸੀਂ ਪਹਿਲਾ ਆਡੀਸ਼ਨ ਦਿੱਤਾ ਕੀ ਤੁਹਾਨੂੰ ਉਦੋਂ ਉਮੀਦ ਹੈਗੀ ਸੀ ਕਿ ਤੁਸੀਂ ਇਸ ਦੇ ਫਾਈਨਲ ਤੱਕ ਪਹੁੰਚੋਗੇ ਉਦੋਂ ਮੈਨੂੰ ਉਮੀਦ ਮਤਲਬ ਐਵੇਂ ਨਹੀਂ ਸੀ ਵੀ ਫਾਈਨਲ ਤੱਕ ਪਹੁੰਚੋਗੇ ਬਟ ਐਸੀ ਸੀ ਵੀ ਅਗਲਾ ਰਾਉਂਡ ਕਲੀਅਰ ਹੋ ਜਾਊਗਾ ਕਿਉਂਕਿ ਮੇਰਾ ਪਹਿਲਾ ਰਾਉਂਡ ਮਤਲਬ ਕਾਫੀ ਵਧੀਆ ਸੀ ਤੇ ਜੱਜਸ ਦੇ ਕੰਪਲੀਮੈਂਟਸ ਵੀ ਬਹੁਤ ਵਧੀਆ ਸੀ ਪਰ ਮੈਂ ਸੋਚਿਆ ਨਹੀਂ ਸੀ ਵੀ ਮੈਂ ਫਾਈਨਲ ਤੱਕ ਪਹੁੰਚੋਗੇ ਤੇ ਵਿਨਰ ਵੀ ਬਣ ਜਾਊਗੀ ਅੱਛਾ ਜਿਹੜਾ ਤਰ੍ਹਾਂ ਤੁਹਾਡਾ ਇਹ ਸ਼ੋਅ ਹੈਗਾ ਇਸ ਸਪੈਸ਼ਲੀ ਸਿੰਗਿੰਗ ਬੇਸਡ ਹੀ ਹੈ ਜਿਹਦੇ ਵਿੱਚ ਹੋਰ ਵੀ ਚੀਜ਼ਾਂ ਹੁੰਦੀਆਂ ਨੇਗੀਆਂ ਇਸ ਵਿੱਚ ਸਿੰਗਿੰਗ ਡਾਂਸਿੰਗ ਮਾਡਲਿੰਗ ਸਾਰੀਆਂ ਚੀਜ਼ਾਂ ਹੀ ਹੁੰਦੀਆਂ ਨੇ ਓਨਲੀ ਸਿੰਗਿੰਗ ਅੱਛਾ ਤੁਸੀਂ ਓਨਲੀ ਸਿੰਗਿੰਗ ਦੀ ਹੀ ਆਡੀਸ਼ਨ ਦਿੱਤੇ ਸੀਗੇ ਅ ਅੱਛਾ ਜਦੋਂ ਤੁਸੀਂ ਪਹਿਲਾ ਪਾਸ ਕੀਤਾ ਫਿਰ ਤੁਸੀਂ ਉਸ ਤੋਂ ਬਾਅਦ ਸਟੈਪ ਬਾਈ ਸਟੈਪ ਕਿਸ ਤਰੀਕੇ ਨਾਲ ਅੱਗੇ ਵਧੇ ਥੋੜਾ ਜਿਹਾ ਸਟੋਰੀ ਦੱਸੋ ਮੇਰਾ ਪਹਿਲਾ ਰਾਊਂਡ ਹੋਇਆ ਸੀ ਪਹਿਲਾਂ ਬੋਹਾ ਹੋਇਆ ਸੀ ਤੇ ਫਿਰ ਸੈਕਿੰਡ ਰਾਊਂਡ ਹੋਇਆ ਸੀ ਤੇ ਫਿਰ ਥਰਡ ਰਾਊਂਡ ਸੀ ਉਹ ਫਰਸਟ ਟੀਵੀ ਰਾਊਂਡ ਸੀ ਫਿਰ ਸੈਮੀਫਾਈਨਲ ਹੋਇਆ ਸੀ ਦੈਨ ਫਾਈਨਲ ਰਾਊਂਡ अच्छा फाइनल ਦੇ ਵਿੱਚ ਪਹੁੰਚ ਕੇ ਫਿਰ ਕਿੰਨਾ ਕਿ ਤੁਹਾਡੀ ਕਿੰਨੀ ਕਿ ਤੁਹਾਨੂੰ ਉਦੋਂ ਆਪਣੇ ਆਪ ਤੁਹਾਡੇ ਉੱਤੇ ਪ੍ਰੈਸ਼ਰ ਸੀਗਾ ਕਿ ਮੈਂ ਇਹ ਜਿੱਤਣਾ ਜਾਂ ਜਿੱਤ ਪਾਉਂਗੀ ਜਾਂ ਕਿੱਦਾਂ ਕਿੱਦਾਂ ਸੀ ਉਦੋਂ ਤੁਹਾਡੇ ਮਨ ਦੇ ਵਿੱਚ ਫੀਲਿੰਗ ਇਦਾਂ ਉਹ ਜਦੋਂ ਫਿਨਾਲੇ ਹੋਣ ਵਾਲਾ ਸੀ ਉਦੋਂ ਮੇਰੇ ਤੇ ਮਤਲਬ ਪਹਿਲਾਂ ਪਹਿਲਾਂ ਤਾਂ ਪ੍ਰੈਸ਼ਰ ਸੀ ਬਟ ਬਾਅਦ ਵਿੱਚ ਮਤਲਬ ਮਮਾ ਪਾਪਾ ਨੇ ਤੇ ਮੇਰੇ ਟੀਚਰ ਨੇ ਸਮਝਾਇਆ ਸੀ ਵੀ ਜਿੰਨਾ ਨਾਲ ਜ਼ਰੂਰੀ ਨਹੀਂ ਹੁੰਦਾ ਆਪਾਂ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਬਸ ਮੈਂ ਮਿਹਨਤ ਕੀਤੀ ਸੀ ਤੇ ਆਪਦੇ ਵੱਲ ਬੈਸ ਦਿੱਤਾ ਸੀ ਤਾਂ ਮਤਲਬ ਮੈਂ ਦਿੱਤਨ ਮਾਰੇ ਨਾ ਸੋਚਿਆ ਨਹੀਂ ਸੀ ਪਹਿਲਾਂ ਅੱਛਾ ਸਿੰਗਿੰਗ ਦੇ ਖੇਤਰ ਦੇ ਵਿੱਚ ਕਦੋਂ ਤੋਂ ਕਦੋਂ ਤੋਂ ਤੁਹਾਨੂੰ ਸ਼ੌਕ ਹੈ ਮੈਨੂੰ ਬਚਪਨ ਤੋਂ ਹੀ ਸ਼ੌਂਕ ਹੈ ਮੈਂ ਬਚਪਨ ਤੋਂ ਪਹਿਲਾਂ ਹਾਰਮੋਨੀਅਮ ਵਜਾਉਂਦੀ ਸੀ ਫਿਰ ਮੈਂ ਗਿਟਾਰ ਸਿੱਖੀ ਤੇ ਨਾਲ ਨਾਲ ਮੇਰੇ ਸਿੰਗਿੰਗ ਵੀ ਚੱਲ ਰਹੀ ਹੈ ਬਚਪਨ ਤੋਂ ਹੀ ਸ਼ੌਂਕ ਹੈ ਮੈਨੂੰ ਸਕੂਲ ਦੇ ਵਿੱਚ ਵੀ ਇਹ ਸ਼ੌਕ ਜਾਰੀ ਹੈ ਰੱਖਿਆ ਹੋਇਆ ਸਬਜੈਕਟ ਸੀ ਹਾਂਜੀ ਸਕੂਲ 'ਚ ਵੀ ਮੈਂ ਹਰਮੋਨੀਅਮ ਤੇ ਮਤਲਬ ਪ੍ਰੇਅਰਸ ਵਗੈਰਾ ਵੀ বাজਾਨੀ ਆ ਤੇ ਨਾਲ ਗਾਉਣੀ ਵੀ ਆ ਕਿਹੜੇ ਸਕੂਲ 'ਚ ਪੜਦੇ ਹੋ ਮੈਂ ਸਿੰਗਲ ਸਟਾਰ ਸਕੂਲ 'ਚ ਪੜਦੀ ਆ ਪਰ 10 ਤੱਕ ਮੈਂ ਮਨਵਰਟਿਕਾ ਸਕੂਲ 'ਚ ਸੀ ਅੱਛਾ 10 ਤੱਕ ਵੀ ਤੁਹਾਡੇ 'ਚ ਇਹ ਤੁਸੀਂ ਰੱਖਿਆ ਉਹ ਸਬਜੈਕਟ ਹਾਂਜੀ 10 ਤੱਕ ਵੀ 뮤జిక్ ਨਾਲ ਸੀ ਕਰਦੇ ਸੀ ਪਰਫਾਰਮ ਥੋੜਾ ਬਹੁਤ ਕਿਸੇ ਚੀਜ਼ ਕੀ ਕਰਦੇ ਸੀ ਸਕੂਲ 'ਚ ਮੈਂ ਸਕੂਲ 'ਚ ਉਹਦੇ ਵੀ ਪ੍ਰੇਅਰ ਮਤਲਬ ਹਰਮੋਨੀਅਮ ਪਲੇ ਕਰਦੀ ਸੀ ਪ੍ਰੇਅਰਸ ਗਾਉਂਦੀ ਸੀ ਅੱਛਾ ਪਹਿਲਾ ਗਾਣਾ ਕਦੋਂ ਗਾਇਆ ਸੀ ਤੇ ਕਿਹੜਾ ਗਾਇਆ ਸੀ ਯਾਦ ਆ ਮ ਮਤਲਬ ਕੇ ਕੇ ਐਚ ਡੀ ਚ ਮੇਰਾ ਪਹਿਲਾ ਰਾਉਂਡ ਜਦੋਂ ਆਇਆ ਸੀ ਉਦੋਂ ਮੈਂ ਇੱਕ ਪਾਕਿਸਤਾਨੀ Song ਆਇਆ ਸੀ ਬੇਪਰਵਾ ਅੱਛਾ ਹਾਂਜੀ ਉਹ ਉਹਦੇ ਦੋ ਬੋਲ ਸੁਣਾਉਂਗੇ ਸਜਦੇ ਪੇ ਰੱਬਾ ਮੰਗੀਆਂ ਦੁਆ ਰੱਬਾ ਯਾਰ ਮਿਲਾ ਯਾਰ ਮਿਲਾ ਮੇច ਕੋ ਮੇਸੇ ਮਿਲਾ ਦੇ ਰੱਬਾ ਕੋਇ ਤੋ ਸਿਲਾ ਦੇ ਅਬ ਤੋ ਹਾਰਨੇ ਲਗੀ ਹੂੰ ਖੁਦ ਸੇ ਮੇਰਾ ਅਸੂ ਹੋ ਗਿਰਾ ਦੇ ਜੋ ਤੁਝ ਕੋ ਹਸਾ ਦੇ ਅਬ ਤੋ ਹਾਰਨੇ ਲਗੀ ਹੂੰ ਖੁਦ ਸੇ ਬੇਪਰਵਾਹ ਸਾਈਆ ਮੋਜ ਸੇ ਤਫਾ ਸਾਇਆ ਨਾ ਹੋ ਬੇ ਪਰਵਾ ਬੇ ਪਰਵਾ ਬੇ ਪਰਵਾ ਤੁਸੀਂ ਆਪ ਕਿੰਨਾ ਗਾਇਕਾ ਨੂੰ ਸੁਣਨਾ ਪਸੰਦ ਕਰਦੇ ਹੋ ਬਸੇ ਤੁਹਾਡੇ गाने ਦੀ ਇਸ ਸਿਲੈਕਸ਼ਨ ਤੋਂ ਹੀ ਪਤਾ ਲੱਗ ਗਿਆ ਕਿ ਤੁਹਾਡੀ ਚੁਆਇਸ ਚੰਗੀ ਹੋਣੀ ਹੈ ਫਿਰ ਵੀ ਤੁਸੀਂ ਦੱਸੋਗੇ ਤੁਸੀਂ ਕਿੰਨਾ ਗਾਇਕ ਨੂੰ ਸਭ ਨਾਲ ਪਸੰਦ ਮਤਲਬ ਬਾਲੀਵੁੱਡ ਦਾ ਮੈਨੂੰ ਅਰੀਜਿਤ ਸਿੰਘ ਬਹੁਤ ਪਸੰਦ ਹੈ ਸ਼੍ਰੀਆ ਗੋਸ਼ਾਲ ਤੇ ਜੇ ਪੰਜਾਬੀ ਗੱਲ ਕਰੀਏ ਤਾਂ ਮੈਨੂੰ ਨਿਮਰਤ ਖਹਿਰਾ ਅਮਰਿੰਦਰ ਗਿੱਲ ਉਹ ਸਾਰੇ ਪਸੰਦ ਆ। ਜੋ ਪੁਰਾਣੇ ਗਾਇਕਾਂ ਨੂੰ ਵੀ ਸੁਣਦੇ ਹੋ ਜੋ ਸਾਡੇ ਕਲਾਸਿਕਲ ਗਾਇਕ ਪੁਰਾਣੇ ਰਹੇ ਨੇ ਉਹ ਵੈਸੇ ਮੈਂ ਘੱਟ ਸੁਣਦੀ ਹਾਂ ਬਟ ਮੈਨੂੰ ਨੂਰ ਜahan ਬਹੁਤ ਪਸੰਦ ਹੈ। ਨੂਰ ਜahan। ਅੱਛਾ ਖੁਦ ਤੁਸੀਂ ਕਿਸ ਦੀ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਹੋ ਵੀ ਮੈਂ ਐਵੇਂ ਦਾ ਗਾਣਾ ਮੈਨੂੰ ਵੈਸੇ ਨਿਮਰਤ ਖੈਰਾ ਬਹੁਤ ਪਸੰਦ ਹੈ। اچھا ਨਿਮਰਤ ਖੈਰਾ ਬਹੁਤ ਪਸੰਦ ਹੈ। اچھا ਉਹ ਵਿਕਰੀ ਕੀ ਯੋਜਨਾ ਜਿੱਦਾਂ ਇਹ ਇੱਕ ਟੈਲੈਂਟ ਸ਼ੋ ਸੀ ਪੰਜਾਬ ਲੈਵਲ ਦਾ ਸੀਗਾ ਹੋਰ ਇਸ ਤੋਂ ਵੱਡੇ ਸ਼ੋ ਵੀ ਹੁੰਦੇ ਨੇ ਬਹੁਤ। ਕੀ ਇੱਛਾ ਹੈ। ਹਲੇ ਤਾਂ ਵੈਸੇ ਫਸਟ ਪ੍ਰਾਇੋਰਟੀ ਮੇਰੀ ਸਟੱਡੀ ਹੈ ਪਰ ਜੇ ਮੌਕਾ ਮਿਲੇ ਤਾਂ ਮੈਂ ਉਹਨਾਂ 'ਚ ਵੀ ਜਾਣਾ ਚਾਹੂੰਗੀ ਪਰ ਮਤਲਬ ਇਹ 뮤직 ਦਾ ਸਟੱਡੀ ਦੇ ਨਾਲ-ਨਾਲ ਚੱਲਦਾ ਹੀ ਰਹੂਗਾ। ਨਹੀਂ ਫਿਰ ਵੀ ਕਿਉਂਕਿ ਮੌਕਾ ਮਿਲਣ ਦੀ ਗੱਲ ਹੁੰਦੀ ਹੈ ਮੌਕਾ ਤਾਂ ਲੱਭਣਾ ਪੈਂਦਾ ਹੈ। ਲੱਭੋਗੇ ਅੱਗੇ ਤੁਰੋਗੇ ਜਾਂ ਪੜਾਈ ਵਾਲੀ ਦੇਖਣਾ ਮਤਲਬ ਹਲੇ ਤੁਰੰਦੀ ਕੋਸ਼ਿਸ਼ ਤਾਂ ਜ਼ਰੂਰ ਕਰਾਂਗੀ ਪਰ ਅੱਛਾ ਹਾਂਜੀ ਪਰ ਪੜਾਈ ਨਾਲ ਨਾਲ ਚੱਲਦੀ ਰਹੇ ਅੱਛਾ ਪੜਾਈ ਮਸ ਪੜਾਈ ਕਿਹੜੀ ਸਟਰੀਮ ਲਈਏ ਤੁਸੀਂ ਮੈਂ ਨਾਨ ਮੈਡੀਕਲ ਸਟਰੀਮ ਲਈਏ ਅੱਛਾ ਤੁਸੀਂ ਸਟਰੀਮ ਲਈਏ ਨਾਨ ਮੈਡੀਕਲ ਲੇਕਿਨ ਇਹ ਜਿਹੜਾ ਇਹ ਸ਼ੌਕ ਹੈ ਉਸ ਤੋਂ ਟੋਟਲੀ ਵੱਖਰਾ ਹੈ ਕਿੱਦਾਂ ਫਿਰ ਇਸ ਨੂੰ ਮੈਨੇਜ ਕਰੋਗੇ ਇਹ ਮਤਲਬ ਮੈਨੇਜ ਹੋ ਜਾਂਦਾ ਕਿਉਂਕਿ ਮੈਂ ਪੜਾਈ ਵਿੱਚ ਵੀ ਮਤਲਬ ਠੀਕ ਆ ਵਧੀਆਂ ਤੇ ਮਤਲਬ ਪੜਾਈ ਦੇ ਨਾਲ ਨਾਲ ਮੇਰਾ 뮤ਜ਼ਿਕ ਵੀ ਚੱਲਦਾ ਰਹਿੰਦਾ ਤੇ ਮਤਲਬ 10th ਚ ਵੀ ਮੇਰੇ 97% ਆਏ ਸੀ ਤਾਂ ਮੈਨੂੰ ਪੜਾਈ ਵੀ ਬਹੁਤ ਪਸੰਦ ਹੈ